ਠੀਕ, ਓਕੇ ਓਕੇ, ਨਹੀਂ।
ਉਹ ਭਰਾ ਨਹੀਂ ਆਇਆ ਯਾਰ, ਨਹੀਂ ਆਇਆ।
ਦੋਸਤੋ, ਤੁਹਾਨੂੰ ਇੱਥੇ ਗੱਲ ਪਏ ਨੇ, ਦੇਖ ਸਕਦੇ ਹੋ ਤਸਵੀਰਾਂ। ਮੁਲਾਜ਼ਮ ਜਿਹੜੇ ਬਿਲਕੁਲ ਥਾਣੇ ਜਾਂ ਇੱਥੇ ਰਾਮੂ ਜੀ ਇੱਥੇ ਜਿਹੜੇ ਇਹਨਾਂ ਨੇ ਜਿਹੜਾ ਜਿਹੜਾ ਕੀਤਾ ਹੈ, ਤੁਸੀਂ ਦੇਖ ਸਕਦੇ ਹੋ ਡੀਡੀ ਮੀਡੀਆ ਰਾਮੂ ਪਹਿਲਵਾਨ ਜੀ ਨੇ, ਉਹਨਾਂ ਨਾਲ ਵੀ ਗੱਲਬਾਤ ਜਿਹੜੀ ਮਹੱਲੇ ਦੇ ਲੋਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਨਹੀਂ ਰਹਿਣੇ ਚਾਹੀਦੇ ਬੰਦੇ।
ਇਹਨਾਂ ਤੇ ਵੀ ਲੈ ਲਓ, ਇਹ ਵੀ ਇੱਥੇ ਇਹਨਾਂ ਨੇ ਬੇਇੱਜ਼ਤੀ ਕਰੀ, ਇਹਨਾਂ ਦੀ ਬੇਇੱਜ਼ਤੀ ਕਰਤੀ ਆ।
ਇਹਨਾਂ ਜੱਜੀ ਦੀ ਮੰਮੀ ਨੂੰ ਬਹੁਤ ਬੋਲੀ ਆ, ਅਸੀਂ ਛਡਾਉਣਗੇ ਸਾਨੂੰ ਬੋਲਣ ਡੈ ਵੀ ਚਵਲ ਜਨਾਨੀ ਆ।
ਕੀ ਨਾਂ ਆਪਣਾ ਤੇ ਕੀ ਗੱਲ ਹੋਈ ਹੈ ਜੀ?
ਵੇਖੋ ਜੀ, ਮੈਂ ਇਲਾਕੇ ਦਾ ਮੋਹਤਬਰ ਬੰਦਾ ਰਾਮੂ ਭਲਵਾਨ ਆ ਤੇ ਇਹਨਾਂ ਦੇ ਘਰ ਪੁਲਿਸ ਆਈ ਸੀਗੀ।
ਕਿਹੜਾ ਇਲਾਕਾ ਭਾਜੀ?
ਇਹ ਟਕੋਰ ਐਵਨਿਊ ਜੀ।
ਹਾਂਜੀ।
ਨਾ ਨਾ ਨਾ, ਚਲੋ ਕੋਈ ਨਹੀਂ। ਤੇ ਇਹਨਾਂ ਦੇ ਘਰ ਪੁਲਿਸ ਆਈ ਸੀ ਤੇ ਇਹਨਾਂ ਦਾ ਪੋਤਰਾ ਮੈਨੂੰ ਸੱਦਣ ਗਿਆ ਏ ਤੇ ਮੈਂ ਆਇਆ ਤੇ ਇੰਨਾ ਚਿਰ 'ਚ ਇਹਨਾਂ ਦੀ ਕੁੜੀ ਹੈਗੀ ਆ, ਕੀ ਨਾਂ ਉਹਦਾ? ਕਿਰਨ। ਕਿਰਨ, ਉਹਨੇ ਮੁਲਾਜ਼ਮ ਦੇ ਦੋ ਚਪੇੜਾਂ ਮਾਰਤੀਆਂ ਮੇਰੇ ਹੁੰਦਿਆਂ ਹੀ। ਇਹ ਸਰਪੰਚ ਜੀ ਵੀ ਲਾਗੇ ਗਵਾਹ ਨੇ, ਇਹ ਸਾਰਾ ਮਹੱਲਾ ਗਵਾਹ ਆ। ਇਹਨਾਂ ਮੇਰੇ ਹੁੰਦੇ ਮੁਲਾਜ਼ਮ ਦੇ ਦੋ ਚਪੇੜਾਂ ਮਾਰੀਆਂ ਐਸਆਈ ਗੁਰਨਾਮ ਸਿੰਘ ਦੇ। ਇਹ ਮੁਲਾਜ਼ਮ ਨੂੰ ਹੱਥ ਚੁੱਕਣਾ ਤੇ ਬਹੁਤ ਮੰਦਭਾਗੀ ਭਗੜਾ। ਇਸ ਤੋਂ ਬਾਅਦ ਕੀ ਹੋ ਸਕਦਾ? ਜੇ ਮੁਲਾਜ਼ਮ ਨਹੀਂ ਸੇਫ ਹੈਗੇ ਤਾਂ ਅਸੀਂ ਕਿੱਥੋਂ ਸੇਫ ਹੋਵਾਂਗੇ? ਦੇਖੋ ਜੀ, ਜੋ ਗਲੀ ਮਹੱਲਾ ਕਹਿਣਗੇ ਉਹ ਕਾਰਵਾਈ ਹੋਣੀ ਚਾਹੀਦੀ ਹੈ। ਸਾਰੀ ਗਲੀ ਗਵਾਹ ਆ।
ਕਿੰਨੇ ਮੁਲਾਜ਼ਮ, ਕਿੰਨੇ ਪੁਲਿਸ ਮੁਲਾਜ਼ਮ?
ਦੋ ਮੁਲਾਜ਼ਮ ਸੀਗੇ, ਇਹ ਸਾਰੇ ਟੱਬਰ ਦੋਵੇਂ ਮੁਲਾਜ਼ਮਾਂ ਨੂੰ ਪੈ ਗਏ ਆ। ਪੁਲਿਸ ਵਾਲੇ ਤਿੰਨ ਬੰਦੇ ਲੈ ਕੇ ਗਏ ਜੀ, ਇੱਕ ਉਹਨਾਂ ਦੇ ਜਵਾਈ, ਇੱਕ ਉਹਨਾਂ ਦੇ ਬੇਟਾ ਤੇ ਉਹਨਾਂ ਨੂੰ ਰਵੀ ਨੂੰ।
ਮੁਲਾਜ਼ਮ ਆਏ, ਝਗੜਾ ਹੋਣ ਡਿਆ ਇਸ ਘਰ ਵਿੱਚ।
ਹਾਂਜੀ।
ਮੁਲਾਜ਼ਮ ਆਏ, ਉਹਨਾਂ ਦੇ ਗਲ ਪੈ ਗਏ ਨੇ।
ਕੀ ਸਮਝ ਹੈ ਕਿ ਪੁਲਿਸ ਮੁਲਾਜ਼ਮ ਸੇਫ ਨਹੀਂ ਹੈਗਾ ਤੇ ਆਮ ਲੋਕਾਂ ਦੇ?
ਆਮ ਲੋਕਾਂ ਦਾ ਕੀ ਬਣੂਗਾ? ਉਹ ਸਾਡੀ ਸੇਵਾ ਵਾਸਤੇ ਆਏ ਸੀ, ਸਾਡੀ ਸੇਵਿੰਗ ਵਾਸਤੇ ਆਏ ਸੀ।
ਪੁਲਿਸ ਲੋਕਾਂ ਦੀ ਹਿਫਾਜ਼ਤ ਵਾਸਤੇ ਹੈਗੀ ਹੈ ਜੀ।
ਹਾਂਜੀ।
ਕਿੰਨੇ ਬੰਦੇ ਦੇ ਪੁਲਿਸ ਵਾਲੇ ਨੇ ਹਮਲਾ ਕੀਤਾ?
ਦੋ ਮੁਲਾਜ਼ਮ ਸੀ ਨਾ ਤੇ ਇਹ ਸਾਰੀ ਫੈਮਿਲੀ ਘਰ ਦੀ।
ਅੱਛਾ, ਸਾਰੀ ਫੈਮਿਲੀ ਤੇ ਪੁਲਿਸ?
ਹਾਂਜੀ, ਉਹਨਾਂ ਦੇ ਗਲ ਪੈ ਗਏ।
ਹਾਂਜੀ, ਨਹੀਂ ਨਹੀਂ, ਪ੍ਰਵਾਸੀ ਹੈ।
ਇਹ ਪ੍ਰਵਾਸੀ?
ਹਾਂਜੀ, ਪ੍ਰਵਾਸੀ।
ਪੁਲਿਸ ਹਮਲਾ ਕੀਤਾ?
ਹਾਂਜੀ, ਮੁਲਾਜ਼ਮਾਂ ਦੇ ਵੱਲੋਂ ਕੀਤਾ।
ਹੁਣ ਕੀ ਮੰਗ ਕਰਦੇ ਹੋ ਇਸ ਤਰ੍ਹਾਂ ਦੇ?
ਬਹੁਤ ਗਲੀ ਵਿੱਚ ਗੰਦ ਜੋ। ਹਾਂਜੀ, ਬਹੁਤ ਜ਼ਿਆਦਾ।
ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਇਸ ਤਰ੍ਹਾਂ ਦੇ ਜਿਨ੍ਹਾਂ ਨੇ?
ਅਸੀਂ ਸਾਰੇ ਕਹਿਣ ਡਏ ਵੀ ਇੱਥੋਂ ਜਾਣਾ ਚਾਹੀਦਾ ਇਹਨਾਂ ਨੂੰ।
ਕਿੰਨੇ ਬੰਦੇ ਸੀ ਇਹ ਪਰਿਵਾਰ ਦੇ ਵਿੱਚ ਜੀ ਜਿਨ੍ਹਾਂ ਨੇ?
ਪਰਿਵਾਰ ਦੇ ਕਾਫੀ ਜਾਣੇ ਆ।
ਕੀ ਸਾਰਿਆਂ ਨੇ ਪੁਲਿਸ ਤੇ ਹਮਲਾ ਕਰ ਦਿੱਤਾ ਜੀ?
ਹਾਂਜੀ, ਲੇਡੀਜ਼ ਨੇ ਕੀਤਾ।
ਲੇਡੀਜ਼ ਨੇ ਪੁਲਿਸ ਤੇ ਹਮਲਾ ਕੀਤਾ ਪੁਲਿਸ ਵਾਲੇ?
ਹਾਂਜੀ।
ਜੀ ਮਾਤਾ ਜੀ, ਕੀ ਨਾਂ ਜੀ ਆਪਣਾ ਤੇ ਕੀ ਗੱਲ ਹੋਈ?
ਮੇਰਾ ਨਾਮ ਸੁਨੀਤਾ ਆਨੰਦ, ਮੇਰੀ ਦੁਕਾਨ ਹੈ ਬਾਜ਼ਾਰ 'ਚ।
ਹਾਂਜੀ, ਕਿਹੜਾ ਇਲਾਕਾ ਜੀ ਇਹ?
ਇਹ ਕਿਰਪਾਲ ਕਲੋਨੀ ਤੁੰਗਵਾਲਾ।
ਹਾਂਜੀ, ਅੱਜ ਕੀ ਗੱਲ ਹੋਈ ਹੈ ਜਦੋਂ ਹਮਲਾ ਕੀਤਾ?
ਇਹਨਾਂ ਦੀ ਛੋਟੀ ਕੁੜੀ ਦਾ ਝਗੜਾ ਹੈ ਜੀ।
ਹਾਂਜੀ।
ਉਹ ਕਹਿੰਦੀ ਮੈਂ ਜੀਜੇ ਨਾਲ ਰਹਿਣਾ ਜੇ।
ਅੱਛਾ ਜੀ।
ਉਹ ਮੰਗ ਭਰੀ ਫਿਰਦੀ ਆ ਉਹਦੇ ਨਾਂ ਦੀ। ਉਹਦੀ ਮਾਂ ਮੁੰਡੇ ਦੀ ਦੋ ਵਾਰੀ ਪਹਿਲੋਂ ਆ ਕੇ ਆਪਣੇ ਇਹਨਾਂ ਦੇ ਘਰ ਬੋਲ-ਬਾਲ ਕੇ ਗਈ ਹੈ।
ਹਾਂਜੀ।
ਤੇ ਉਹ ਉਹਨਾਂ ਨੇ ਅੰਦਰ ਕੁੱਟ ਮਾਰ ਕੇ ਭਜਾ ਦਿੰਦੇ ਨੇ ਇਹ ਭਈਏ।
ਤੇ ਅੱਜ ਕੀ ਗੱਲ ਹੋਈ ਜਦੋਂ
ਅੱਜ ਆਈ ਤੇ ਪੁਲਿਸ ਆਈ ਹੈ ਤੇ ਇਹਦੇ ਕੁੜੀ ਦੇ ਮਾਪਿਓ ਨੇ ਇਹਦੀ ਸੱਸ ਨੂੰ ਆਪਣੀ ਨੂੰ ਤੇ ਉਹਦੇ ਜਵਾਈ ਨੂੰ ਅੰਦਰ ਕੈਦ ਕਰ ਲਿਆ। ਪੁਲਿਸ ਨੇ ਆ ਕੇ ਅੰਦਰੋਂ ਕਢਾਇਆ ਉਹਨਾਂ ਨੂੰ।
ਤੇ ਪੁਲਿਸ ਤੇ ਵੀ ਕੋਈ ਹਮਲਾ ਵਗੈਰਾ ਨਾ?
ਉਹ ਕੁੜੀ ਕਿਰਨ ਨੇ ਕੀਤਾ, ਥੱਪੜ ਮਾਰਿਆ ਪੁਲਿਸ ਅਫਸਰ ਨੇ।
ਸਮਝਦੇ ਕਿੰਨੀ ਮੰਦਭਾਗੀ ਸਮਝਦੇ ਗੱਲ, ਅਗਰ ਪੁਲਿਸ ਸੇਫ ਨਹੀਂ ਕਿਤੇ ਆਮ ਲੋਕਾਂ ਦਾ ਕੀ ਬਣੇਗਾ?
ਇਹ ਵੀ ਗਲਤ ਹੈ ਜੀ, ਅਸੀਂ ਵੀ ਧੀਆਂ ਪੁੱਤਾਂ ਵਾਲੇ ਆ, ਨੂੰਹਾਂ ਵਾਲੇ ਆ, ਪੋਤਿਆਂ ਵਾਲੀਆਂ ਮੈਂ ਤੇ।
ਅਗਰ ਪੁਲਿਸ ਲੋਕਾਂ ਦੀ ਸੁਰੱਖਿਆ ਵਾਸਤੇ
ਸੁਰੱਖਿਆ ਵਾਸਤੇ ਜੀ, ਜੇ ਅਸੀਂ ਇਹਨਾਂ ਨੂੰ ਨਹੀਂ ਆਵਾਜ਼ ਮਾਰਨੀ, ਕਿਹਨੂੰ ਕਵਾਂਗੇ?
ਬਿਲਕੁਲ ਬਿਲਕੁਲ ਬਿਲਕੁਲ।
ਕਿਸੇ ਨੂੰ।
ਕਿੰਨੇ ਜਾਣੇ ਅਰੈਸਟ ਕੀਤੇ ਪੁਲਿਸ ਨੇ?
ਪੁਲਿਸ ਨੇ ਤਾਂ ਪਿਓ ਨੂੰ ਕੀਤਾ, ਜਵਾਈ ਨੂੰ ਕੀਤਾ।
ਕਿਸ ਤਰ੍ਹਾਂ ਦੀ ਸਜ਼ਾ ਚਾਹੁੰਦੇ ਹੋ ਇਸ ਤਰ੍ਹਾਂ ਦੇ?
ਉਹ ਤੇ ਜੋ ਹੁਣ ਕਾਨੂੰਨ ਜੋ ਸਜ਼ਾ ਬਣਦੀ ਉਹੀ ਮਿਲੇਗੀ।
ਪੁਲਿਸ ਵਾਲੇ ਕਿੰਨੇ ਮੁਲਾਜ਼ਮ ਆਏ?
ਚਾਰ ਪੰਜ ਹੈਗੇ ਸੀਗੇ। ਜੱਜੀ ਮੰਮੀ ਕੀ ਦੋ ਦੋ ਆ ਜਾਓ, ਇੱਥੇ ਆ ਜਾਓ।
ਕਿੰਨੇ ਜਣੇ ਆਏ ਸੀ?
ਦੋ ਜਣੇ ਆਏ ਸੀ, ਬਾਅਦ ਚ ਉਹਨਾਂ ਨੇ ਫੇਰ ਬੁਲਾਈ ਪੁਲਿਸ, ਜਦੋਂ ਨਾ ਫੇਰ ਬੁਲਾਈ ਪੁਲਿਸ ਉਹਨਾਂ।
ਪਾਲ ਕਲੋਨੀ।
ਹਾਂਜੀ, ਕੀ ਗੱਲ ਵੀ ਜੀ ਅੱਜ ਹੋਈ ਇੱਥੇ?
ਗੱਲ ਤੇ ਬਹੁਤ ਮਾੜੀ ਹੋਈ ਆ।
ਕੀ ਗੱਲ ਹੋਈ?
ਜਿਹੜਾ ਵੀ ਉਹਨਾਂ ਨੇ ਮੁਲਾਜ਼ਮਾਂ ਤੇ ਹਮਲਾ ਕੀਤਾ, ਹਾਰ ਕੇ ਗਲੀ ਮਹੱਲੇ ਦਾ ਉਹਨਾਂ ਨੇ ਸੂਤ ਨਹੀਂ ਕੀਤਾ ਕੁਝ ਵੀ। ਅਸੀਂ ਗਏ, ਸਾਡੀ ਬੇਇੱਜ਼ਤੀ ਕਰ ਦਿੱਤੀ ਉਹਨੇ, ਜਿਹਨੂੰ ਕਰਦੇ ਗੰਦੀਆਂ ਗਾਲਾਂ ਕੱਢਦੀਆਂ ਸੀ। ਆਪਾਂ ਚੁੱਪ ਕਰਕੇ, ਫਿਰ ਪੁਲਿਸ ਆਈ ਆ, ਦੋ ਮੁਲਾਜ਼ਮ ਖਲੋਤੇ ਮੇਰੇ ਹੁੰਦੇ ਆ, ਮੁਲਾਜ਼ਮ ਦੇ ਮੂੰਹ ਤੇ ਉਹਨੇ ਦੋ ਥੱਪੜ ਮਾਰੇ ਆ ਤੇ ਉਹ ਵਿਚਾਰਾ ਉਹਨੇ ਫਿਰ ਫੋਨ ਕੀਤਾ, ਫਿਰ ਪੂਰਾ ਸਟਾਫ ਆਇਆ ਉਹਨਾਂ ਦਾ।
ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ?
ਕਾਰਵਾਈ ਤੇ ਇਹ ਹੋਣੀ ਚਾਹੀਦੀ ਹੈ, ਜੇ ਗੰਦਾ ਬੰਦਾ ਮਹੱਲੇ 'ਚ ਨਹੀਂ ਰਹਿਣਾ ਚਾਹੀਦਾ, ਬਿਲਕੁਲ ਨਹੀਂ ਰਹਿਣਾ ਚਾਹੀਦਾ, ਬੱਚਿਆਂ ਤੇ ਅਸਰ ਪੈਂਦਾ ਜੇ ਇਦਾਂ।
ਪ੍ਰਵਾਸੀ ਕਿ ਪੰਜਾਬੀ?
ਪਰ ਇਹ ਪ੍ਰਵਾਸੀ ਨੇ। ਚਲੋ ਬੰਦਾ ਰਵੇ ਭੈਣ ਭਰਾਵਾਂ ਕੋ, ਗੰਦ ਬਹੁਤ ਬੋਲਦੀਆਂ ਨੇ। ਦੋ ਦੋ ਜਾਣੇ ਤੇ ਇਹਨਾਂ ਨੇ ਇੱਕ ਆਦਮੀ ਕੀਤੇ ਨੇ, ਸਣੇ ਮਾਂ ਤੇ ਸਣੇ ਪਿਓ, ਸਾਰਾ ਕੁਝ।
ਕੀ ਸਮਝਦੇ ਪੁਲਿਸ ਲੋਕਾਂ ਦੀ ਹਿਫਾਜ਼ਤ ਵਾਸਤੇ ਹੈਗੀ ਆ?
ਹਾਂ।
ਪੰਜਾਬ ਪੁਲਿਸ
ਜੇ ਪੁਲਿਸ ਦਾ ਹੀ ਇਹ ਹਾਲ ਹੈ ਤੇ ਫਿਰ ਸਾਡੇ ਵਰਗਿਆਂ ਦਾ ਕੀ ਹੋਣਾ?
ਇੰਨਾ ਗੰਦ ਬਕਿਆ ਸੀ।
ਕਾਰਵਾਈ ਇਹ ਹੋਣੀ ਚਾਹੀਦੀ ਹੈ ਵੀ ਇਹੋ ਜਿਹੇ ਬੰਦੇ ਮਹੱਲੇ 'ਚ ਰਹਿਣੇ ਨਹੀਂ ਚਾਹੀਦੇ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਕਮਲਜੀਤ ਕੌਰ ਆ। ਇਹ ਕਿਰਪਾਲ ਕਲੋਨੀ ਆ ਸਾਡੀ।
ਕੀ ਗੱਲ ਹੋਈ ਹੈ ਜੀ ਇੱਥੇ?
ਅੱਜ ਦਾ ਤੇ ਮੈਂ ਕਵਾਂਗੀ ਮੈਂ ਹੈ ਨਹੀਂ ਸੀ, ਪਰ ਇਹਨਾਂ ਨੇ ਕੁੱਟਿਆ ਮਤਲਬ ਕਿ ਪੁਲਿਸ ਵਾਲਿਆਂ ਨੂੰ। ਇਹਨਾਂ ਨੇ ਮੈਨੂੰ ਦੱਸਿਆ ਭੈਣ ਜੀ ਨੇ, ਪਰ ਇਹ ਜਦੋਂ ਬੋਲਦੇ ਬਹੁਤ ਗੰਦਾ ਹੀ ਬੋਲਦੇ ਆ। ਇਹ ਇੱਥੇ ਹੋਣੇ ਵੀ ਨਹੀਂ ਚਾਹੀਦੇ, ਅਸੀਂ ਤਾਂ ਕਹਿੰਦੇ ਇੱਥੋਂ ਚਲੇ ਜਾਣ ਚੰਗਾ।
ਕਿੰਨੀ ਮੰਦਭਾਗੀ ਘਟਨਾ ਸਮਝਦੇ ਕਿ ਪੰਜਾਬ ਪੁਲਿਸ ਸੇਫ ਨਹੀਂ ਕੀਤੀ ਆਮ ਲੋਕਾਂ ਦਾ ਕੀ
ਬਹੁਤ ਨਹੀਂ ਬਿਲਕੁਲ, ਸਾਡਾ ਅਸੀਂ ਆਪ ਕਹਿੰਦੇ ਅਸੀਂ ਕੁਝ ਨਹੀਂ ਕਹਿ ਸਕਦੇ ਇਹਨਾਂ ਨੂੰ, ਇੰਨਾ ਬੋਲਦੇ ਆ।
ਪੁਲਿਸ ਵਾਲੇ ਆਏ ਸੀ ਕੀ ਕਰਨ ਸੀ? ਕੋਈ ਮੈਟਰ ਸੀ ਇਹਨਾਂ ਦਾ, ਕੀ ਸੀ?
ਉਹ ਚੀਜ਼ ਆ, ਇਹਨਾਂ ਬੁਲਾਇਆ ਸੀ ਖੁਦ ਹੀ, ਇਹਨਾਂ ਦੇ ਆਪਸ 'ਚ ਹੀ ਗੱਲ ਹੋਏਗੀ ਕੋਈ, ਉਸ ਕਰਕੇ ਬੁਲਾਇਆ ਹੈ।
ਕੁੱਟਮਾਰ ਕਿੱਦਾਂ ਕਰਨੇ ਲੋਕ
ਆਉਂਦੇ ਸਾਰੇ ਉਹਨਾਂ ਨੂੰ ਬੁਲਾਤਾ, ਆਉਂਦੇ ਸਾਰੇ ਮਾਰਨ ਦੇ।
ਦੇਖ ਲਓ, ਇਹ ਤੁਹਾਨੂੰ ਦੱਸ ਰਹੇ, ਇਹਨਾਂ ਨੇ ਦੇਖਿਆ ਹੈ, ਤੁਹਾਨੂੰ ਦੱਸ ਰਹੇ ਆ, ਮੈਂ ਇੱਥੇ ਹੈ ਨਹੀਂ ਸੀ, ਪਰ ਇਹਨਾਂ ਨੇ ਸਾਡੇ ਨਾਲ ਹੀ ਬਹੁਤ ਬੋਲੇ ਹੋਏ ਆ ਸਾਨੂੰ ਬਹੁਤ ਕੁਝ।